ਦੋਸਤੋ, ਜਦੋਂ ਕੱਲ ਵਿਨੇਸ਼ ਫੋਗਟ ਓਲੰਪਿਕ ਮੁਕਾਬਲਿਆਂ ਦੇ ਫਾਈਨਲ ਦੇ ਵਿੱਚ ਪਹੁੰਚੀ ਤਾਂ ਸਮੁੱਚੇ ਦੇਸ਼ ਦੇ ਖੇਡ ਪ੍ਰੇਮੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਛਾ ਗਈ ਸੀ। ਅੱਜ ਘਟਨਾ ਚੱਕਰ ਤੇ ਚੱਲਦੇ ਹਾਂ, ਜੋ ਖੇਡ ਪ੍ਰੇਮੀਆਂ ਦੇ ਦਿਲ ਟੁੱਟੇ ਹਨ, ਉਹ ਆਪਣੇ ਸਭ ਦੇ ਸਾਹਮਣੇ ਹੈ। ਵਿਨੇਸ਼ ਫੋਗਟ ਜੋ ਫਾਈਨਲ ਮੁਕਾਬਲਿਆਂ ਦੇ ਵਿੱਚ ਗੋਲਡ ਦੇ ਲਈ ਖੇਡਣ ਜਾ ਰਹੀ ਸੀ, ਉਹਨੂੰ ਫਾਈਨਲ ਮੁਕਾਬਲੇ ਤੋਂ ਪਹਿਲਾਂ ਹੀ ਡਿਸਕੁਆਲੀਫਾਈ ਕਰ ਦਿੱਤਾ ਗਿਆ ਹੈ। ਕਾਰਨ ਦੱਸਿਆ ਜਾ ਰਿਹਾ ਹੈ ਕਿ ਜੋ ਫਾਈਨਲ ਮੁਕਾਬਲਿਆਂ ਤੋਂ ਪਹਿਲਾਂ weight ਜੋਖਿਆ ਗਿਆ, ਭਾਰ ਜੋਖਿਆ ਗਿਆ, ਉਹਦੇ ਵਿੱਚ 100 ਗ੍ਰਾਮ ਭਾਰ ਉਹਦਾ ਵੱਧ ਆਇਆ। ਇਹ ਠੀਕ ਹੈ ਕਿ ਚਲੋ ਫਾਈਨਲ ਮੁਕਾਬਲਿਆਂ ਤੋਂ ਪਹਿਲਾਂ ਉਹਦਾ ਭਾਰ 100 ਗ੍ਰਾਮ ਵੱਧ ਆਇਆ ਹੈ, ਤਾਂ ਉਹਨੂੰ ਫਾਈਨਲ ਵੱਧ ਤੋਂ ਵੱਧ ਕੀ ਹੁੰਦਾ ਕਿ ਫਾਈਨਲ ਤੋਂ ਰੋਕ ਦਿੱਤਾ ਜਾਂਦਾ। ਪਰ ਇਹ ਬਹੁਤ ਵੱਡਾ ਦੁਖਾਂਤ ਹੈ ਕਿ ਉਸ ਨੂੰ ਪਿਛਲੇ ਮੁਕਾਬਲੇ ਜਿਹੜੇ ਉਹਦੇ ਹੋਏ ਆ, ਜੋ ਉਹਨੇ ਬਹੁਤ ਹੀ ਮਿਹਨਤ ਨਾਲ ਜਿੱਤੇ ਆ, ਉਹ ਮੁਕਾਬਲਿਆਂ ਤੋਂ ਵੀ ਉਹਨੂੰ ਅਯੋਗ ਕਰਾਰ ਦਿੱਤਾ ਗਿਆ, ਜਦੋਂ ਕਿ ਉਹ ਮੁਕਾਬਲਿਆਂ ਤੋਂ ਪਹਿਲਾਂ ਉਹਦਾ ਭਾਰ ਬਿਲਕੁਲ ਠੀਕ ਸੀ। ਇਹ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ। ਸਾਡੇ ਦੇਸ਼ ਦੀ ਖੇਡ ਸੰਸਥਾਵਾਂ ਨੂੰ ਔਰ ਦੇਸ਼ ਦੀ ਸਰਕਾਰ ਨੂੰ ਇਹਦੇ ਵਿੱਚ ਜ਼ਰੂਰ ਜਿਹੜਾ ਹਸਤક્ષੇਪ ਕਰਕੇ ਇਸ ਜਿਹੜੇ ਮਸਲੇ ਦੀ ਜੋ ਜੜ ਤੱਕ ਜਾਣਾ ਚਾਹੀਦਾ ਹੈ ਕਿ ਇਹ ਕਿਉਂ ਹੋਇਆ, ਕਿਵੇਂ ਹੋਇਆ। ਧੰਨਵਾਦ।